ਪੰਜਾਬ ਦੇ ਵਿੱਚ ਇੱਕਦਮ ਮੌਸਮ ਨੇ ਕਰਵਟ ਲਈ ਹੈ। ਗਰਮੀ ਦੀ ਸ਼ੁਰੂਆਤ ਤੋਂ ਪਹਿਲਾਂ ਹੀ ਤੇਜ਼ ਘਟਾਵਾਂ ਨੇ ਤੇ ਤੇਜ਼ ਬੱਦਲਾਂ ਨੇ ਪੰਜਾਬ ਦੇ ਉੱਤੇ ਜਿਹੜਾ ਇੱਕ ਆਫਤ ਦਾ ਰੂਪ ਧਾਰਨ ਕੀਤਾ। ਸਭ ਤੋਂ ਪਹਿਲੀ ਤਸਵੀਰ ਜਿਹੜੀ ਹੈ ਮੈਂ ਤੁਹਾਨੂੰ ਜਲੰਧਰ ਦੇ BMC ਚੌਕ ਦੀ ਦਿਖਾ ਰਿਹਾ ਔਰ ਤੇਜ਼ ਮੀਂਹ ਹਵਾਵਾਂ ਦੇ ਨਾਲ ਤੇਜ਼ ਮੀਂਹ ਔਰ ਗੜੇਮਾਰੀ ਇੱਥੇ ਹੋਈ ਆ ਔਰ ਦਿਨੇ ਹੀ ਜਿਹੜਾ ਹੈ ਉਹ ਹਨੇਰਾ ਛਾ ਗਿਆ ਹੈ। ਤਾਂ ਵਾਹਨਾਂ ਦੀਆਂ ਲਾਈਟਾਂ ਜਗਾ ਕੇ ਜਿਹੜੇ ਚਾਲਕ ਨੇ ਉਹਨਾਂ ਨੂੰ ਇੱਥੋਂ ਗੁਜ਼ਰਨਾ ਪੈ ਰਿਹਾ। ਇਹ ਤਸਵੀਰਾਂ ਜਲੰਧਰ ਦੇ BMC ਚੌਕ ਦੀਆਂ। ਔਰ ਸਭ ਤੋਂ ਜਿਹੜੀ ਇਸ ਸਮੇਂ ਜਿਹੜੀ ਚਿੰਤਾ ਦੀ ਗੱਲ ਹੈਗੀ ਹੈ, ਜਿਹੜਾ ਚਿੰਤਾ ਦਾ ਵਿਸ਼ਾ ਹੈ ਕਿ ਜਿਹੜੇ ਕਿਸਾਨ ਨੇ ਉਹਨਾਂ ਦੇ ਲਈ ਇਹ ਬਰਸਾਤ ਜਿਹੜੀ ਹੈ ਉਹ ਆਫਤ ਦੇ ਰੂਪ ਵਿੱਚ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਆਈ ਹੈ, ਕਿਉਂਕਿ ਕਣਕਾਂ ਬਿਲਕੁਲ ਇਸ ਸਮੇਂ ਪੱਕੀਆਂ ਹੋਈਆਂ ਨੇ ਔਰ ਪੱਕੀ ਕਣਕ ਦੇ ਉੱਤੇ ਜਦੋਂ ਇਸ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਦੇ ਨਾਲ ਮੀਂਹ ਪੈਂਦਾ ਤੇ ਕਣਕਾਂ ਦਾ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਣ ਦਾ ਖਦਸ਼ਾ ਜਿਹੜਾ ਹੁੰਦਾ, ਕਿਉਂਕਿ ਹੁਣ ਵਾਢੀਆਂ ਸ਼ੁਰੂ ਹੋਣੀਆਂ ਨੇ। ਤਾਂ ਇਸੇ ਵਿਚਾਲੇ ਜਦੋਂ ਇੰਨੀ ਤੇਜ਼ ਬਰਸਾਤ, ਇੰਨਾ ਤੇਜ਼ ਮੀਂਹ ਪਵੇ ਤੇ ਉਹਦੇ ਨਾਲ ਹਵਾਵਾਂ ਚੱਲਣ ਤਾਂ ਕਣਕਾਂ ਜਿਹੜੀਆਂ ਨੇ ਉਹ ਡਿੱਗਦੀਆਂ ਨੇ। ਡਿੱਗਣ ਦੇ ਨਾਲ ਕਣਕ ਦੇ ਦਾਣੇ ਦਾ ਨੁਕਸਾਨ ਹੁੰਦਾ ਹੈ, ਭਾਰ ਦੇ ਵਿੱਚ ਨੁਕਸਾਨ ਹੁੰਦਾ ਹੈ, ਤਾਂ ਸਿੱਧੇ ਤੌਰ ਦੇ ਉੱਤੇ ਕਿਸਾਨਾਂ ਦੇ ਲਈ ਜਿਹੜੀ ਹੈ ਉਹ ਆਫਤ ਬਣਦੀ ਹੈ। ਤਾਂ ਗੜੇਮਾਰੀ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤੇਜ਼ ਹਵਾਵਾਂ ਜਿਹੜੀਆਂ ਉਹ ਚੱਲ ਰਹੀਆਂ ਨੇ ਔਰ ਦਿਨੇ ਹੀ ਜਿਹੜਾ ਹੈਗਾ ਉਹ ਜਿਹੜਾ ਹਨੇਰਾ ਜਿਹੜਾ ਛਾ ਗਿਆ ਔਰ ਵਾਹਨਾਂ ਦੀਆਂ ਲਾਈਟਾਂ ਜਗਾ ਕੇ ਜਿਹੜਾ ਲੋਕਾਂ ਨੂੰ ਇੱਥੋਂ ਲੰਘਣਾ ਪੈ ਰਿਹਾ। ਔਰ ਦੇਖੋ ਟ੍ਰੈਫਿਕ ਪੁਲਿਸ ਜਿਹੜੀ ਹੈ ਉਹ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਕਿ ਅਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਟ੍ਰੈਫਿਕ ਹੈ ਉਹ ਕਿਤੇ ਨਾ ਕਿਤੇ ਕੰਟਰੋਲ ਦੇ ਵਿੱਚ ਰਵੇ, ਲੋਕਾਂ ਨੂੰ ਕੋਈ ਮੁਸੀਬਤ ਜਿਹੜੀ ਹੈ ਉਹ ਦਿੱਕਤ ਪਰੇਸ਼ਾਨੀ ਨਾ ਆਵੇ। ਪਰ ਇਹ ਚਿੰਤਾ ਦਾ ਵਿਸ਼ਾ ਕਿਸਾਨਾਂ ਦੇ ਲਈ ਜ਼ਰੂਰ ਹੈ। ਹਾਲਾਂਕਿ ਲੋਕਾਂ ਨੂੰ ਗਰਮੀ ਤੋਂ ਜ਼ਰੂਰ ਰਾਹਤ ਮਿਲੀ ਹੈ, ਪਰ ਇਸ ਗਰਮੀ ਦੀ ਰਾਹਤ ਦੇ ਨਾਲ ਨਾਲ ਇਹ ਕਿਸਾਨਾਂ ਦੀਆਂ ਫਸਲਾਂ ਦੇ ਲਈ ਬੇਹੱਦ ਜਿਹੜਾ ਉਹ ਖਤਰੇ ਦੀ ਘੰਟੀ ਹੈਗੀ ਆ। ਤਾਂ ਜਲੰਧਰ ਦੇ BMC ਚੌਕ ਦੀਆਂ ਇਹ ਤਸਵੀਰਾਂ ਨੇ। ਲਗਾਤਾਰ ਜਿਹੜੀ ਹੈ ਉਹ ਬਰਸਾਤ ਪਿਛਲੇ ਜਿਹੜਾ ਅੱਧੇ ਪੌਣੇ ਘੰਟੇ ਤੋਂ ਲਗਾਤਾਰ ਚੱਲ ਰਹੀ ਹੈ, ਗੜੇਮਾਰੀ ਜਿਹੜੀ ਹੋ ਰਹੀ ਹੈ ਔਰ ਇਸੇ ਹੀ ਗੜੇਮਾਰੀ ਦੇ ਕਾਰਨ ਜਿਹੜਾ ਉਹ ਜਿਹੜਾ ਬੇਸ਼ੱਕ ਮੌਸਮ ਦੇ ਵਿੱਚ ਜਿਹੜੀ ਹੈ ਟੈਂਪਰੇਚਰ ਦੇ ਵਿੱਚ ਗਿਰਾਵਟ ਜ਼ਰੂਰ ਆਵੇਗੀ, ਪਰ ਉਸ ਦੇ ਨਾਲ ਹੀ ਜਿਹੜੇ ਕਿਸਾਨ ਨੇ ਉਹਨਾਂ ਨੂੰ ਮੁਸੀਬਤ ਦਾ ਸਾਹਮਣਾ, ਉਹਨਾਂ ਨੂੰ ਨੁਕਸਾਨ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਸਕਦਾ। ਤਾਂ ਅਜੇ ਵੀ ਬੱਦਲ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਘੁਲਿਆ ਹੋਇਆ ਹੈ। ਤੁਸੀਂ ਇਸ ਤਸਵੀਰ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਜ਼ੋਰ ਦੇ ਨਾਲ ਇਹ ਮੀਂਹ ਪੈ ਰਿਹਾ ਔਰ ਕਦੋਂ ਤੱਕ ਇਹ ਮੀਂਹ ਜਿਹੜਾ ਹੈਗਾ ਹੋਰ ਪੈਣ ਦੇ ਅਸਾਰ ਹੈ। ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਜ਼ਰੂਰ ਇਸ ਦੀ ਜਾਣਕਾਰੀ ਦਿੱਤੀ ਗਈ ਸੀ ਕਿ ਕੁਝ ਜਿਹੜਾ ਸਮਾਂ 2-4 ਦਿਨਾਂ ਤੱਕ ਇਹ ਜਿਹੜੀ ਬਰਸਾਤ ਹੈ ਉਹ ਪੰਜਾਬ ਦੇ ਵਿੱਚ ਪਏਗੀ ਔਰ ਜਦੋਂ ਹੁਣ ਬਿਲਕੁਲ ਐਨ ਅਪ੍ਰੈਲ ਦੀ ਲਗਭਗ ਅੱਜ 19 ਤਰੀਕ ਦਾ ਜਿਹੜਾ ਦਿਨ ਲਗਭਗ ਬੀਤ ਚੁੱਕਿਆ, ਪਰ ਦਿਨ ਦੇ ਹਾਲਾਤ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਜਿਹੜਾ ਹੈਗਾ ਉਹ ਇਸ ਬਰਸਾਤ ਨੇ, ਇਸ ਗੜੇਮਾਰੀ ਨੇ ਜਿਹੜਾ ਉਹ ਲੋਕਾਂ ਦੀ ਚਿੰਤਾ, ਕਿਸਾਨਾਂ ਦੀ ਚਿੰਤਾ ਜਿਹੜੀ ਵਧਾਈ ਹੈਗੀ ਆ। ਤਾਂ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਨੇ ਇਹ ਜਲੰਧਰ ਦੀਆਂ ਨੇ ਔਰ ਜਿਹੜੀ ਪੁਲਿਸ ਹੈਗੀ ਆ ਉਹ ਵੀ ਕੋਸ਼ਿਸ਼ ਕਰ ਰਹੀ ਹੈ ਕਿ ਟ੍ਰੈਫਿਕ ਦੇ ਵਿੱਚ ਵਾਧਾ ਨਾ ਪਵੇ, ਕੋਈ ਵਿਘਨ ਜਿਹੜਾ ਨਾ ਆਵੇ ਔਰ ਕੋਸ਼ਿਸ਼ ਇਹੀ ਹੈ ਕਿ ਇੱਥੋਂ ਤਾਂ ਲੋਕ ਸੁਖਾਲੇ ਲੰਘ ਜਾਣ, ਪਰ ਜਿਹੜੇ ਕਿਸਾਨ ਪਿੰਡਾਂ ਦੇ ਵਿੱਚ ਬੈਠੇ ਨੇ, ਜਿਨ੍ਹਾਂ ਦੀਆਂ ਫਸਲਾਂ ਜਿਹੜੀਆਂ ਤਿਆਰ ਬਰ ਤਿਆਰ ਨੇ, ਤਾਂ ਉਹਨਾਂ ਦਾ ਤੁਸੀਂ ਅੱਜ ਚਿੰਤਾ ਦਾ ਅੰਦਾਜ਼ਾ ਜਿਹੜਾ ਹੈਗਾ ਉਹ ਲਗਾ ਸਕਦੇ ਹੋ। ਹਾਲਾਂਕਿ ਹੁਣ ਹੋਰ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਥਾਵਾਂ ਦੇ ਉੱਤੇ ਮੀਂਹ ਪੈ ਰਿਹਾ, ਕਿਤੇ-ਕਿਤੇ ਬਰਸਾਤ ਹੋ ਰਹੀ ਹੈ, ਤਾਂ ਉਹ ਤੁਸੀਂ ਕਮੈਂਟ ਦੇ ਕਰਕੇ ਆਪਣਾ ਜਿਹੜਾ ਉਹ ਜਾਣਕਾਰੀ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਪਰ ਇਹ ਬੇਹੱਦ ਚਿੰਤਾਜਨਕ ਤਸਵੀਰਾਂ ਨੇ। ਗਰਮੀ ਤੋਂ ਬੇਸ਼ੱਕ ਰਾਹਤ ਮਿਲੀ ਹੈ, ਪਰ ਕਿਸਾਨਾਂ ਦੇ ਚਿਹਰਿਆਂ ਦੇ ਉੱਤੇ ਇਸ ਨੇ ਚਿੰਤਾ ਜਿਹੜੀ ਹੈ ਉਹ ਜ਼ਰੂਰ ਵਧਾਈ ਹੈ। ਔਰ ਇੱਕਦਮ ਬੱਦਲ ਜਿਹੜਾ ਹੈਗਾ ਉਹ ਘੁਲਿਆ ਪਿਆ ਹੈਗਾ ਔਰ ਅਸਾਰ ਇਹੀ ਹੈ, ਅਨੁਮਾਨ ਇਹੀ ਲਗਾਇਆ ਜਾ ਰਿਹਾ ਕਿ ਆਉਣ ਵਾਲੇ ਹੋਰ ਇੱਕ ਦੋ ਦਿਨਾਂ ਤੱਕ ਇਹ ਬਰਸਾਤ ਜਿਹੜੀ ਹੈ ਪੰਜਾਬ ਦੇ ਵਿੱਚ ਰਹਿ ਸਕਦੀ ਹੈ। ਫਿਰ ਸਿੱਧੇ ਤੌਰ ਦੇ ਉੱਤੇ ਨੁਕਸਾਨ ਜਿਹੜਾ ਹੈਗਾ ਉਹ ਕਿਸਾਨਾਂ ਨੂੰ ਇਸ ਬੇਮੌਸਮੀ ਬਰਸਾਤ ਦੇ ਕਾਰਨ ਝੱਲਣਾ ਵੀ ਪੈ ਸਕਦਾ ਹੈ। ਤਾਂ ਲਾਈਟਾਂ ਦਿਨੇ ਹੀ ਜਗਾ ਕੇ ਵਾਹਨਾਂ ਨੂੰ ਜਿਹੜਾ ਇੱਥੋਂ ਲੰਘਣ ਦੇ ਲਈ ਵਾਹਨ ਚਾਲਕਾਂ ਨੂੰ ਮਜਬੂਰ ਹੋਣਾ ਪੈ ਰਿਹਾ ਹੈ। ਤਾਂ ਇਹ ਤਸਵੀਰਾਂ ਨੇ ਜਲੰਧਰ ਦੇ BMC ਚੌਂਕ ਦੀਆਂ।